ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਅਸੀਂ ਸਮਝਾਂਗੇ ETT cadre ਦੀ ਪ੍ਰੀਖਿਆ ਪਹਿਲੇ ਅਟੈਂਪਟ ਵਿੱਚ ਕਿਵੇਂ ਕਲੀਅਰ ਕੀਤੀ ਜਾ ਸਕਦੀ ਹੈ Self-Study ਨਾਲ। ਹੋ ਸਕਦਾ ਤੁਸੀਂ ਇੱਕ ਅੱਧੀ ਵਾਰ ਪਹਿਲਾਂ ਵੀ ਐਗਜ਼ਾਮ ਦਿੱਤਾ ਹੋਵੇ ਐਂਡ ਕੁਝ ਨੰਬਰਾਂ ਕਰਕੇ ਤੁਹਾਡਾ ਪੇਪਰ ਰਹਿ ਗਿਆ ਹੋਵੇ। ਪਿਛਲੇ ਕੁਝ ਦਿਨਾਂ ਤੋਂ ਕਾਫੀ ਸਾਰੇ ਸਾਥੀਆਂ ਵੱਲੋਂ ਮੈਸੇਜ ਵੀ ਆਏ ਕਿ ਸਰ, ETT cadre ਦੀ ਤਿਆਰੀ ਕਰੀਏ ਕਿਵੇਂ Self-Study ਨਾਲ, ਬੁੱਕਸ ਬਾਰੇ ਦੱਸ ਦਿਓ। ਸੋ ਸਾਰੀਆਂ ਗੱਲਾਂ ਦੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਏਗੀ। ਪੀਐਸਟੈਟ ਰਿਗਾਰਡਿੰਗ ਵੀ ਮੈਂ ਤੁਹਾਨੂੰ ਕਾਫੀ ਸਾਰੀ ਗਾਈਡੈਂਸ ਦਿੱਤੀ ਸੀਗੀ, ਦੋ ਚਾਰ ਵੀਡੀਓਜ਼ ਵੀ ਪ੍ਰੋਵਾਈਡ ਕਰਵਾਈਆਂ ਸੀਗੀਆਂ ਪੀਐਸਟੈਟ ਦੀ ਤਿਆਰੀ ਤੋਂ ਸੰਬੰਧਿਤ। ਸੋ ਕਾਫੀ ਸਾਰੇ ਸਾਥੀਆਂ ਨੇ ਆਪਦਾ ਪੇਪਰ ਵੀ ਚੰਗੇ ਨੰਬਰਾਂ ਨਾਲ ਕਲੀਅਰ ਕਰ ਲਿਆ। ਸੋ ਤੁਹਾਡੇ ਲਈ ਹੀ ਇਹ ਵੀਡੀਓ ਹੈਗੀ ਆ ਐਂਡ ਦੋ ਚਾਰ ਦਿਨਾਂ ਤੱਕ ਪੀਐਸਟੈਟ ਦਾ ਜਿਹੜਾ ਰਿਜ਼ਲਟ ਹੈਗਾ ਸੀ, ਉਹ ਵੀ ਜਾਰੀ ਕਰ ਦਿੱਤਾ ਜਾਊਗਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰ ਰਹੇ ਹਾਂ ETT cadre ਦੇ ਪੇਪਰ ਦੀ। ਸਭ ਤੋਂ ਪਹਿਲਾਂ ਐਲੀਜੀਬਿਲਟੀ ਬਾਰੇ ਸਮਝ ਲੈਂਦੇ ਹਾਂ। ਜੇਕਰ ਤੁਸੀਂ ETT teacher ਲੱਗਣਾ ਆ, ਜਿਹਨੂੰ ਤੁਸੀਂ ਪ੍ਰਾਇਮਰੀ ਟੀਚਰ ਕਹਿ ਦਿੰਦੇ ਹੋ, ਪਹਿਲੀ ਤੋਂ ਲੈ ਕੇ ਪੰਜਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਸਭ ਤੋਂ ਪਹਿਲੀ ਕੰਡੀਸ਼ਨ ਇਹ ਆ ਕਿ ਤੁਸੀਂ ETT ਕੀਤੀ ਹੋਵੇ। ETT ਨੂੰ ਤੁਸੀਂ ਡੀਐਲਐਡ ਦਾ ਕੋਰਸ ਵੀ ਕਹਿ ਦਿੰਦੇ ਹੋ, ਕਈ ਥਾਵਾਂ ਤੇ ਜੀਬੀਟੀ ਦਾ ਕੋਰਸ ਵੀ ਕਹਿ ਦਿੰਦੇ ਆ। ਇਹ ਗੱਲ ਕਲੀਅਰ ਹੋ ਗਈ। ਦੂਜੇ ਨੰਬਰ ਤੇ ਗੱਲ ਆਉਂਦੀ ਹੈ ਕਿ ਤੁਹਾਡਾ ਪੀਐਸਟੈਟ ਦਾ ਪੇਪਰ ਹੈਗਾ ਜੀ ਪੇਪਰ ਵਨ, ਉਹ ਪਾਸ ਹੋਣਾ ਚਾਹੀਦਾ ਆ। ਤੇ ਕੀ ਗ੍ਰੈਜੂਏਸ਼ਨ ਕੰਪਲਸਰੀ ਹੈ? ਜੇਕਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਪੋਸਟਾਂ ਆ ਜਾਂਦੀਆਂ ਨੇ, ਮੈਂ ਦਸੰਬਰ ਦੀ ਗੱਲ ਕਰ ਰਿਹਾ, ਉਹਨਾਂ ਨੇ ਟਾਈਮ ਦਿੱਤਾ ਸੀਗਾ ਨਵੰਬਰ ਦਸੰਬਰ ਤੋਂ ਪਹਿਲਾਂ ਪਹਿਲਾਂ ਜੇਕਰ ਨੋਟੀਫਿਕੇਸ਼ਨ ਆ ਗਿਆ, ਫਿਰ ਤਾਂ ਗ੍ਰੈਜੂਏਸ਼ਨ ਨਹੀਂ ਚਾਹੀਦੀ। ਅਦਰਵਾਈਜ਼ ਦੋ ਹਜ਼ਾਰ ਪੱਚੀ ਤੋਂ ਬਾਅਦ ਜਿੰਨੀਆਂ ਵੀ ਵੈਕੈਂਸੀਜ਼ ਆਉਣ, ETT cadre ਦੀ ਮੈਂ ਗੱਲ ਕਰ ਰਿਹਾ, ਉੱਥੇ ਗ੍ਰੈਜੂਏਸ਼ਨ ਮਸਟ ਹੈ, ਗ੍ਰੈਜੂਏਸ਼ਨ ਕੰਪਲਸਰੀ ਹੈ। ਕੰਡੀਸ਼ਨ ਬਾਰੇ ਮੈਂ ਗੱਲ ਕਲੀਅਰ ਕਰਤੀ ਹੈ ਕਿ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈਗਾ ਆ ਜੇਕਰ ਤੁਸੀਂ ETT cadre ਦੇ ਟੀਚਰ ਲੱਗਣਾ ਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਇਸ ਪ੍ਰੀਖਿਆ ਦੀ ਤਿਆਰੀ ਕਰ ਕਿਵੇਂ ਸਕਦੇ ਹੋ। ਪਹਿਲਾਂ ਤਾਂ ਦੇਖ ਲਓ ਕਿ ETT cadre ਦਾ ਜਿਹੜਾ ਪੇਪਰ ਹੁੰਦਾ ਆ, ਉਹਦੇ ਵਿੱਚ ਕਿਹੜੇ-ਕਿਹੜੇ ਸਬਜੈਕਟ ਦੇਖਣ ਨੂੰ ਮਿਲਦੇ ਆ। ਲਗਭਗ ਸੌ ਨੰਬਰ ਦਾ ਸ਼ਾਇਦ ਪੇਪਰ ਹੁੰਦਾ ਆ, ਹੁਣ ਮੈਨੂੰ ਯਾਦ ਨਹੀਂ ਆ ਰਿਹਾ, ਸ਼ਾਇਦ ਦੋ ਸੌ ਨੰਬਰ ਦਾ ਪੇਪਰ ਹੁੰਦਾ ਆ। ਬਟ ਤੁਸੀਂ ਇਸ ਗੱਲ ਤੇ ਧਿਆਨ ਨਾ ਦਿਓ, ਸਿਲੇਬਸ ਤੇ ਧਿਆਨ ਦਿਓ ਕਿ ਇਹਦੇ ਵਿੱਚ ਪੁੱਛਿਆ ਕੀ ਕੁਝ ਜਾਂਦਾ ਆ। ਇਹਦੇ ਵਿੱਚ ਪੰਜਾਬੀ, ਅੰਗਰੇਜ਼ੀ, science, S S T, math and Hindi, ਦੋ ਸੌ ਨੰਬਰ ਦਾ ਹੀ ਪੇਪਰ ਹੁੰਦਾ ਮੈਨੂੰ ਲੱਗਦਾ। ਤੇ ਦੋ ਸੌ ਨੰਬਰਾਂ ਦੇ ਪੇਪਰ ਦੇ ਵਿੱਚ ਇਹ ਤੁਹਾਨੂੰ ਛੇ ਸਬਜੈਕਟ ਪੁੱਛੇ ਜਾਂਦੇ ਆ, ਜਿਹਦੇ ਵਿੱਚ ਦੇਖ ਲਓ ਦੋ ਤਾਂ ਹੋ ਗਏ ਜੀ ਲੈਂਗੁਏਜ ਪੰਜਾਬੀ, ਅੰਗਰੇਜ਼ੀ ਤੇ ਨਾਲ ਹਿੰਦੀ ਵੀ ਹੈ। ਫਿਰ ਉਸ ਤੋਂ ਬਾਅਦ general science, S S T and math. ਇਹਨਾਂ ਸਬਜੈਕਟਾਂ ਦੀ ਤਿਆਰੀ ਤੁਸੀਂ ਕਰਨੀ ਕਿਵੇਂ ਆ, ਇਹਦੇ ਬਾਰੇ ਮੈਂ ਗੱਲ ਸਮਝਾਊਂਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬੀ ਅਤੇ ਅੰਗਰੇਜ਼ੀ ਦੀ। ਪੰਜਾਬੀ ਅੰਗਰੇਜ਼ੀ ਜਿਹੜਾ ਲੈਂਗੁਏਜ ਦਾ ਵਿਸ਼ਾ ਆ, ਬਾਰ੍ਹਵੀਂ ਪੱਧਰ ਤੱਕ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਜਿਹੜੀ ਪੰਜਾਬੀ ਐਂਡ ਅੰਗਰੇਜ਼ੀ ਆ, ਸਾਰੀ ਤੁਸੀਂ ਚੰਗੇ ਤਰੀਕੇ ਨਾਲ ਕਰ ਲਓ। ਗ੍ਰਾਮਰ ਦੀ ਕਿਤਾਬ ਹੋਈ ਜਾਂ ਫਿਰ ਕਿਤਾਬਾਂ ਦੇ ਵਿੱਚ ਬੈਕ ਐਕਸਰਸਾਈਜ਼ ਦਿੱਤੀ ਹੁੰਦੀ ਆ, ਉਹਨਾਂ ਨੂੰ ਪ੍ਰੋਪਰ ਸੋਲਵ ਕਰ ਲਓ। ਇਹਨਾਂ ਦੋਨਾਂ ਵਿੱਚ ਤੁਸੀਂ ਚੰਗਾ ਸਕੋਰ ਕਰੋਗੇ। ਐਂਡ ਮੈਂ ਬਾਰ੍ਹਵੀਂ ਪੱਧਰ ਦੀ ਗੱਲ ਕਰ ਰਿਹਾ। ਐਂਡ ਬਾਕੀ ਦੇ ਜਿਹੜੇ ਸਬਜੈਕਟ ਰਹਿ ਗਏ, ਸਾਇੰਸ, ਐਸਐਸਟੀ, ਮੈਥ ਅਤੇ ਹਿੰਦੀ, ਇਹਨਾਂ ਦੀ ਤਿਆਰੀ ਕਰਨ ਦੇ ਲਈ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਪੰਜਾਬ ਬੋਰਡ ਦੀਆਂ ਕਿਤਾਬਾਂ ਵਿੱਚੋਂ ਹੀ ਛੇਵੀਂ ਤੋਂ ਲੈ ਕੇ ਦਸਵੀਂ ਜਮਾਤ ਦੀਆਂ ਜਿੰਨੀਆਂ ਵੀ ਕਿਤਾਬਾਂ ਨੇ ਸਾਇੰਸ, ਐਸਐਸਟੀ, ਮੈਥ ਅਤੇ ਹਿੰਦੀ ਦੀ, ਇਹਨਾਂ ਨੂੰ ਪ੍ਰੋਪਰ ਚੰਗੇ ਤਰੀਕੇ ਨਾਲ ਪੜ੍ਹ ਲਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪੜ੍ਹਨ ਤੋਂ ਪਹਿਲਾਂ ਤੁਸੀਂ ਇੱਕ ਵਾਰ ਪ੍ਰੀਵੀਅਸ ਈਅਰ ਜ਼ਰੂਰ ਹੱਲ ਕਰ ਲਿਓ। ਇੱਕ ਪ੍ਰੀਵੀਅਸ ਈਅਰ, ਮੈਨੂੰ ਲੱਗਦਾ ਦੋ ਕੁ ਪੇਪਰ ਹੋਏ ਆ, ਇੱਕ ਪ੍ਰੀਵੀਅਸ ਈਅਰ ਜ਼ਰੂਰ ਹੱਲ ਕਰ ਲਿਓ ਤਾਂ ਜੋ ਤੁਹਾਨੂੰ ਅੰਦਾਜ਼ਾ ਹੋ ਜਾਵੇ ਕਿ ਜਿਹੜਾ ਪੇਪਰ ਹੈਗਾ ਆ ਉਹ ਆਉਣਾ ਕਿਸ ਤਰ੍ਹਾਂ ਦਾ। ਵੈਸੇ ਇਸ ਦੇ ਜਿਹੜਾ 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 ਡਿਟੇਲ ਸਿਲੇਬਸ ਹੈਗਾ ਆ, ਉਹ ਮੈਂ ਆਪਣੇ ਟੈਲੀਗ੍ਰਾਮ ਚੈਨਲ ਤੇ ਪਹਿਲਾਂ ਹੀ ਭੇਜਿਆ ਹੋਇਆ, ਐਂਡ ਮੈਂ ਇਹਨਾਂ ਦੀਆਂ ਬੁੱਕਸ ਵੀ ਭੇਜ ਦਊਂਗਾ ਤਾਂ ਜੋ ਤੁਹਾਨੂੰ ਜ਼ਿਆਦਾ ਦਿੱਕਤ ਤੇ ਪਰੇਸ਼ਾਨੀ ਹੋਵੇ ਨਾ। ਗੱਲ ਕਰਦੇ ਹਾਂ, ਸਾਇੰਸ ਤਾਂ ਚਲੋ ਸੇਮ ਹੀ ਹੁੰਦੀ ਹੈ ਐਨ ਸੀ ਆਰ ਟੀ ਤੇ ਪੰਜਾਬ ਬੋਰਡ ਦੀ ਕਿਤਾਬ ਦੀ, ਮੈਥ ਵੀ ਲਗਭਗ ਸੇਮ ਹੀ ਆ, ਤੇ ਹਿੰਦੀ ਤੁਸੀਂ ਦੇਖ ਲਿਓ, ਹਿੰਦੀ ਤੁਸੀਂ ਪੰਜਾਬ ਬੋਰਡ ਦੀ ਕਿਤਾਬ ਹੀ ਪੜ੍ਹ ਲਿਓ, ਉਹ ਮੋਰ ਦੈਨ ਸਫੀਸ਼ੀਐਂਟ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਐਸਐਸਟੀ ਦੀ। ਐਸਐਸਟੀ ਦੇ ਲਈ ਨਾ ਤੁਸੀਂ ਪੰਜਾਬ ਬੋਰਡ ਦੀਆਂ ਕਿਤਾਬਾਂ ਦੇ ਨਾਲ ਨਾਲ ਤੁਸੀਂ ਐਨ ਸੀ ਆਰ ਟੀ ਦੀ ਜਿਹੜੀ ਕਿਤਾਬ ਹੁੰਦੀ ਹੈ ਨਾ, ਉਹ ਦੋਨੋਂ ਕਿਤਾਬਾਂ ਪੜ੍ਹਿਓ। ਸਿਲੇਬਸ ਥੋੜ੍ਹਾ ਜਿਹਾ ਵੱਧ ਜਾਊਗਾ, ਪਰ ਹਜੇ ਨੋਟੀਫਿਕੇਸ਼ਨ ਵੀ ਨਹੀਂ ਆਇਆ। ਸੋ ਜਿਵੇਂ ਨੋਟੀਫਿਕੇਸ਼ਨ ਨਹੀਂ ਆਇਆ, ਤੁਹਾਡੇ ਕੋਲ ਟਾਈਮ ਤਾਂ ਹੈਗਾ ਪ੍ਰੋਪਰ। ਜਿਨ੍ਹਾਂ ਸਾਥੀਆਂ ਨੂੰ ਜੌਬ ਦੀ ਹੈਗੀ ਜ਼ਰੂਰਤ ਕਿ ਯਾਰ ਮੈਂ ਤਾਂ ਲੈਣੀ ਆ ਜੌਬ, ਜਿਨ੍ਹਾਂ ਦਾ ਨਹੀਂ ਸਰਦਾ ਉਹ ਤਾਂ ਸਾਈਡ ਤੇ ਹੋ ਜਾਓ, ਉਹਨਾਂ ਲਈ ਵੀਡੀਓ ਵੀ ਨਹੀਂ ਹੈਗੀ ਇਹ। ਮੈਂ ਸਿਰਫ ਜਿਹੜੇ ਜ਼ਰੂਰਤਮੰਦ ਸਾਥੀ ਨੇ ਉਹਨਾਂ ਲਈ ਹੀ ਮੈਂ ਇਹ ਵੀਡੀਓ ਬਣਾ ਰਿਹਾ ਕਿ ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਪੜ੍ਹ ਲੈਂਦੇ ਹੋ, ਜਿਵੇਂ ਮੈਂ ਕਹਿ ਰਿਹਾ, ਅੱਜ ਤੋਂ ਹੀ ਸ਼ੁਰੂਆਤ ਕਰ ਦਿਓ, ਕੋਈ ਵੀ ਕਿਤਾਬ ਚੁੱਕ ਲਓ ਤੇ ਨੋਟਸ ਬਣਾਓ, ਜਿਵੇਂ ਮਰਜ਼ੀ ਯਾਦ ਕਰੋ, ਉਹ ਤੁਸੀਂ ਵੇਖੋ ਵੀ ਤੁਹਾਨੂੰ ਕਿਵੇਂ ਜ਼ਿਆਦਾ ਸਮਝ ਲੱਗਦੀ ਹੈ। ਸੋ ਇਸ ਤਰੀਕੇ ਨੂੰ ਤੁਸੀਂ ਫੋਲੋ ਕਰੋ, ਰਿਜ਼ਲਟ ਤੁਹਾਨੂੰ ਜ਼ਰੂਰ ਮਿਲੂਗਾ। ਇੱਕ ਗੱਲ ਹੋਰ ਕਿ ਸਰ ਜੇਕਰ ਮੈਂ Self-Study ਕਰਾਂ ਤੇ ਮੇਰਾ ਪੇਪਰ ਪੱਕਾ ਜਾਂ ਵੀ ਕਲੀਅਰ ਹੋ ਜਾਊਗਾ Self-Study ਦੇ ਨਾਲ? ਮੇਰੀ ਐਗਜ਼ਾਮਪਲ ਲੈ ਲਓ, ਜ਼ਿੰਦਗੀ ਵਿੱਚ ਅੱਜ ਤੱਕ ਮੈਂ ਕਿਸੇ ਤੋਂ ਕੋਚਿੰਗ ਨਹੀਂ ਲਈ, ਕੋਈ ਕੋਚਿੰਗ ਨਹੀਂ ਲਈ। ਅੱਜ ਦੇ ਟਾਈਮ ਵਿੱਚ ਵੀ ਜੇ ਮੇਰੇ ਕੋਲ ਪੈਸੇ ਵੀ ਹੈਗੇ ਆ, ਅਫੋਰਡ ਵੀ ਕਰ ਸਕਦਾ, ਮੈਂ ਫਿਰ ਵੀ ਨਹੀਂ ਲਊਂਗਾ। ਜਦੋਂ ਮੈਂ ਸਾਰੀਆਂ ਚੀਜ਼ਾਂ ਅਵੇਲੇਬਲ ਨੇ ਇੰਟਰਨੈਟ ਦੇ ਉੱਤੇ ਤੇ ਮੇਰੇ ਕੋਲ ਅਵੇਲੇਬਲ ਹੈਗੀ, ਤੇ ਮੈਂ ਕਿਉਂ ਲਵਾਂ? ਵੀ ਮੈਂ ਕਰ ਸਕਦਾ ਆ। ਜਿਹੜੇ ਨਹੀਂ ਕਰ ਸਕਦੇ, ਚਲੋ ਉਹਨਾਂ ਦੀ ਗੱਲ ਵੱਖਰੀ ਹੈ। ਮੈਂ ਮੈਂ ਤਾਂ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੇਕਰ ਤੁਸੀਂ ਰਿਸੋਰਸ ਦਾ ਰੋਣਾ ਰੋਂਦੇ ਹੋ ਕਿ ਯਾਰ ਮੇਰੇ ਕੋਲ ਤਾਂ ਆਹ ਚੀਜ਼ ਵੀ ਹੈ ਨਹੀਂ, ਮੇਰੇ ਕੋਲ ਉਹ ਚੀਜ਼ ਵੀ ਹੈ ਨਹੀਂ, ਮੇਰੇ ਕੋਲ ਪੈਸੇ ਹੈ ਨਹੀਂ ਕਿਤਾਬਾਂ ਖਰੀਦਣ ਦੇ ਲਈ। ਮੈਂ ਜ਼ਿੰਦਗੀ ਦੇ ਵਿੱਚ ਇੱਕ ਕਿਤਾਬ ਨਹੀਂ ਖਰੀਦੀ। ਬੀਐਡ ਦੇ ਵਿੱਚ ਚਲੋ ਫੋਟੋ ਸਟੇਟਾਂ ਕਰਾਉਣੀਆਂ ਪੈਂਦੀਆਂ ਸੀਗੀਆਂ, ਗ੍ਰੈਜੂਏਸ਼ਨ ਵਿੱਚ ਐਮ ਬੀ ਡੀ ਵਗੈਰਾ ਲੈਣੀ ਪੈਂਦੀ ਸੀ ਅੰਗਰੇਜ਼ੀ ਦੀ, ਉਹ ਗੱਲ ਵੱਖਰੀ ਹੈ। ਮੈਂ ਕੰਪੀਟੀਟਿਵ ਐਗਜ਼ਾਮ ਦੀ ਗੱਲ ਕਰ ਰਿਹਾ, ਅੱਜ ਤੱਕ ਇੱਕ ਕਿਤਾਬ ਵੀ ਨਹੀਂ ਖਰੀਦੀ। ਹਾਂ, ਜੀਕੇ ਦੀ ਕਦੇ ਕਦਾਈ ਆਪਾਂ ਕਿਤਾਬਾਂ ਜ਼ਰੂਰ ਖਰੀਦ ਲੈਂਦੇ ਸੀਗੇ, ਪੰਜ ਦਸ ਰੁਪਏ ਦੀ ਆਉਂਦੀ ਸੀਗੀ ਲੂਸੈਂਟ ਦੀ, ਪਤਾ ਨਹੀਂ ਵੀਹ ਤੀਹ ਰੁਪਈਏ ਦੀ, ਉਹ ਮੈਂ ਜ਼ਰੂਰ ਲੈ ਆਉਂਦਾ ਹੁੰਦਾ ਸੀਗਾ। ਪਰ ਉਸ ਤੋਂ ਇਲਾਵਾ ਮੈਂ ਅੱਜ ਤੱਕ ਕੋਈ ਕਿਤਾਬ ਨਹੀਂ ਖਰੀਦੀ, ਨਾ ਕੋਈ ਮੈਂ ਕੋਚਿੰਗ ਲਈ। Self-Study ਨਾਲ ਹੀ ਸਾਰੇ ਕੰਮ ਕੀਤੇ ਆ। YouTube 'ਤੇ ਸਾਰਾ ਮਟੀਰੀਅਲ ਮਿਲ ਜਾਂਦਾ ਆ, ਜੇ ਤੁਸੀਂ ਲੱਭਣ ਲੱਗੋਗੇ ਤੁਹਾਨੂੰ ਐਸ ਐਸ ਟੀ ਵੀ ਮਿਲ ਜਾਣੀ ਆ, ਮੈਥ ਵੀ ਮਿਲ ਜੇਗਾ, ਹਿੰਦੀ ਵੀ ਸ਼ਾਇਦ ਮਿਲ ਹੀ ਜਾਊ। ਸਾਇੰਸ ਦਾ ਤਾਂ ਚਲੋ ਮਟੀਰੀਅਲ ਵਾਧੂ ਪਿਆ, ਮੇਰੇ ਚੈਨਲ 'ਤੇ ਨਹੀਂ ਪਿਆ, ਕਿਸੇ ਨੇ ਤਾਂ ਪਾਇਆ ਹੀ ਹੋਊਗਾ।
ਕਾਫੀ ਸਾਰੇ ਚੈਨਲ ਹੈਗੇ ਆ ਜਿਹੜੇ ਕਿ ਇਹੋ ਜਿਹੀਆਂ ਚੀਜ਼ਾਂ ਦੀ ਤਿਆਰੀ ਕਰਵਾ ਰਹੇ ਆ। ਜੇ ਨਾ ਵੀ ਪਾਇਆ ਹੋਇਆ, ਤੁਸੀਂ ਆਪ ਵੀ ਕਰ ਸਕਦੇ ਹੋ। ਆਪਦੇ ਆਪ ਨੂੰ ਘੱਟ ਨਾ ਸਮਝੋ। ਜੇ ਮੈਂ ਥੋੜ੍ਹੀ ਬਹੁਤ ਗਾਈਡੈਂਸ ਦਿੱਤੀ ਆ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਮੈਂ ਪੀ ਐਸ ਟੈਟ ਦੀ ਤੁਹਾਨੂੰ ਪ੍ਰੋਪਰ ਤਿਆਰੀ ਕਰਵਾਈ, ਕਰਵਾਈ ਵੀ ਨਹੀਂ। ਥੋੜ੍ਹਾ ਬਹੁਤ ਮਟੀਰੀਅਲ ਸੀ ਜਿਹੜਾ ਮੈਨੂੰ ਲੱਗਦਾ ਸੀ ਪੇਪਰ 'ਚ ਆਉਣਾ ਆ, ਮੈਂ ਉਹ ਕਰਵਾਤਾ ਅਤੇ ਉਹਦੇ ਵਿੱਚੋਂ ਜੇ ਪ੍ਰਸ਼ਨ ਬਣ ਗਏ, ਕਿਉਂਕਿ ਸਿਲੇਬਸ ਤੋਂ ਰਿਲੇਟਡ ਕਰਵਾਇਆ। ਹੁਣ ਮੈਂ ਕਹਿੰਦਾ ਫਿਰਾਂ ਕਿ ਵੀ ਮੈਂ ਕਰਵਾਇਆ ਸੀ ਤਾਂ ਤੁਹਾਡਾ ਕਲੀਅਰ ਹੋ ਗਿਆ। ਅਕਸਰ ਮਿਹਨਤ ਤਾਂ ਤੁਸੀਂ ਵੀ ਕੀਤੀ ਸੀ ਨਾ। ਮੇਰੇ ਕਰਵਾਉਣ ਦੇ ਨਾਲ ਕੀ ਹੋ ਗਿਆ? ਮਤਲਬ ਮਿਹਨਤ ਤਾਂ ਤੁਹਾਡੀ ਆਪ ਦੀ ਸੀਗੀ, ਤੁਸੀਂ ਆਪ ਦਿਨ ਰਾਤ ਉੱਠ ਕੇ ਪੜ੍ਹਦੇ ਰਹੇ ਹੋ। ਹਾਂ, ਉਹ ਗੱਲ ਵੱਖਰੀ ਹੈ, ਦਿਨ ਰਾਤ ਮੈਨੂੰ ਵੀ ਉੱਠਣਾ ਪੈਂਦਾ ਸੀ, ਮੈਨੂੰ ਵੀ ਵੀਡੀਓਜ਼ ਬਣਾਉਣੀਆਂ ਪੈਂਦੀਆਂ ਸੀਗੀਆਂ, ਕੰਟੈਂਟ ਤਿਆਰ ਕਰਨਾ ਪੈਂਦਾ ਸੀ, but end of the day ਆਪਾਂ ਇਹੀ ਗੱਲ ਕਵਾਂਗੇ, ਮਿਹਨਤ ਤੁਹਾਡੀ ਸੀਗੀ ਤਾਂ ਤੁਹਾਡੇ ਜਿਹੜੇ ਨੰਬਰ ਸੀਗੇ ਪੀ ਐਸ ਟੈਟ ਦੇ ਵਿੱਚ ਚੰਗੇ ਨੰਬਰ ਆਏ ਅਤੇ ਤੁਸੀਂ ਈ ਟੀ ਟੀ ਕਾਡਰ ਦੇ ਵਿੱਚ ਵੀ ਚੰਗੇ ਨੰਬਰ ਲੈ ਕੇ ਆਉਂਗੇ ਜੇ ਤੁਸੀਂ ਇਹਨਾਂ ਗੱਲਾਂ ਨੂੰ ਫੋਲੋ ਕਰਦੇ ਹੋ। ਆਪਦੇ ਆਪ ਨੂੰ ਸਟਰੋਂਗ ਬਣਾਓ, ਹੁਣ ਤੋਂ ਹੀ ਸਿਟਿੰਗ ਬਣਾਓ। ਨੋਟੀਫਿਕੇਸ਼ਨ ਜਦੋਂ ਵੀ ਆਵੇ, ਕਈ ਸਾਥੀ ਕਹਿੰਦੇ ਆ ਪੋਸਟਾਂ ਦੀ ਗਿਣਤੀ ਘੱਟ ਹੋਊਗੀ, ਤੁਸੀਂ ਵੇਖ ਲਓ ਫਿਰ ਜੇ ਘੱਟ ਪੋਸਟਾਂ ਦੀ ਗਿਣਤੀ ਹੋਊਗੀ ਤੇ ਉਹਦੇ ਵਿੱਚ ਤੁਸੀਂ ਸਿਲੈਕਸ਼ਨ ਲੈਣੀ ਹੈ ਕਿ ਨਹੀਂ ਲੈਣੀ। ਸਿਲੈਕਸ਼ਨ ਫੇਰ ਹੀ ਲਓਗੇ ਜੇ ਤੁਸੀਂ ਤਿਆਰੀ ਕਰੋਗੇ। ਸੋ ਦੋਸਤੋ, ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਕਿਉਂਕਿ ਮੈਨੂੰ ਪਤਾ ਐਜੂਕੇਸ਼ਨ ਚੈਨਲ ਹੈਗਾ ਆ, ਜ਼ਿਆਦਾ ਗਰੋ ਕਰਦਾ ਵੀ ਨਹੀਂ, ਨਾ ਹੀ ਤੁਸੀਂ, ਮੈਂ ਗੱਲ ਨੋਟ ਕਰਦਾ ਹੁੰਦਾ ਵੀ ਤੁਹਾਡੇ ਵੱਲੋਂ ਵੀ ਕੁਝ ਖਾਸ ਸਪੋਰਟ ਮਿਲਦਾ ਨਹੀਂ। ਮੈਂ ਤਾਂ ਚਲੋ ਆਪਦਾ ਜਿਹੜਾ ਕੰਮ ਹੈਗਾ ਪੂਰਾ ਕਰ ਦਿੰਦਾ ਆ, ਪਰ ਵੀਡੀਓ ਸ਼ੇਅਰ ਕਰਨ ਦਾ ਜਿਹੜਾ ਕੰਮ ਹੈਗਾ ਜੀ ਉਹ ਤੁਹਾਡੇ ਦੁਆਰਾ ਨਹੀਂ ਕੀਤਾ ਜਾਂਦਾ। ਸੋ ਕੋਈ ਗੱਲ ਨਹੀਂ, ਮੈਂ ਇਸ ਤਰ੍ਹਾਂ ਹੀ ਤੁਹਾਡੀ ਹੈਲਪ ਕਰਦਾ ਰਹੂੰਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। Thank you so much for watching. God bless you all.